ਮੈਂ ਤੇ ਇੰਜ ਕਰਕੇ ਹੱਥ ਜੋੜ ਕੇ ਲੋਕਾਂ ਨੂੰ ਕਹਿਣਾ ਵੀ ਮੌਕਾ ਦੇ ਦਿਓ। ਵੇਖ ਲਿਆ ਉਹਨਾਂ ਨੇ, ਲੋਕ ਖੁਦ ਹੀ ਪਛਤਾਉਂਦੇ ਪਏ ਆ। ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂੰਗਾ, ਤੁਹਾਨੂੰ ਪਛਤਾਉਣਾ ਨਹੀਂ ਪਊਗਾ। ਲੋਕਾਂ ਨੂੰ ਮੈਨੂੰ ਵੋਟ ਦੇ ਕੇ ਨਾ ਪਹਿਲਾਂ ਪਛਤਾਉਣਾ ਪਿਆ, ਨਾ ਗਾਂਹ ਪਛਤਾਉਣਾ ਪਊ।
ਲੋਕ ਸਭਾ ਚੋਣਾਂ ਦੇ ਲਈ akali dal ਵੱਲੋਂ ਅੰਮ੍ਰਿਤਸਰ ਤੋਂ ਟਿਕਟ ਦਿੱਤੇ ਜਾਣ ਤੋਂ ਬਾਅਦ ਉਮੀਦਵਾਰ ਅਨਿਲ ਜੋਸ਼ੀ ਨੇ ਪਾਰਟੀ ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਜੋਸ਼ੀ ਨੇ ਅੰਬਰਸਰੀਆਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਨੂੰ ਜਿਤਾ ਕੇ ਲੋਕਾਂ ਨੂੰ ਕਦੇ ਪਛਤਾਵਾ ਨਹੀਂ ਹੋਵੇਗਾ ਅਤੇ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ।
ਪੱਕਾ ਇਨਫਰਾਸਟ੍ਰਕਚਰ ਬਣਾਵਾਂਗੇ। ਪਾਈਟੈਕਸ ਲੱਗਦਾ 4 ਦਿਨ ਹਫ਼ਤੇ ਦਾ, ਕਰੋੜਾਂ ਰੁਪਏ ਇਨਫਰਾਸਟ੍ਰਕਚਰ ਦੇ ਲਾਉਂਦੇ ਆ। ਪੱਕਾ ਇਨਫਰਾਸਟ੍ਰਕਚਰ ਬਣਾ, ਪ੍ਰਗਤੀ ਮੈਦਾਨ ਵਾਂਗੂ 12 ਮਹੀਨੇ ਇੱਥੇ ਟ੍ਰੇਡ ਫੇਅਰ ਚੱਲੂਗਾ ਅਲੱਗ-ਅਲੱਗ ਚੀਜ਼ਾਂ ਦਾ, ਤੇ ਵਪਾਰੀ ਆਊਗਾ, ਖੁਸ਼ਹਾਲੀ ਆਊਗੀ। ਬਾਕੀ ਸਾਡਾ ਏਜੰਡਾ ਬਾਰਡਰ ਖੋਲ੍ਹਣਾ ਸਭ ਤੋਂ ਮੇਨ, ਕਿਸਾਨਾਂ ਵਾਸਤੇ ਲੱਤ ਲਾਉਣੀ, ਬਾਰਡਰ ਖੋਲ੍ਹਣਾ। ਬਾਰਡਰ ਖੁੱਲ੍ਹ ਜੇ ਪੂਰਾ punjab ਖੁਸ਼ਹਾਲ ਹੋ ਜੇ। 30 ਕਿਲੋਮੀਟਰ 'ਤੇ ਲਾਹੌਰ ਆ, ਵਾਇਆ ਦੁਬਈ ਪਾਕਿਸਤਾਨ ਵਪਾਰ ਹੋ ਰਿਹਾ। ਇਹ 30 ਕਿਲੋਮੀਟਰ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਕਰੇ ਸੈਂਟਰ ਸਰਕਾਰ, ਸਕੈਨਰ ਲਾਵੇ ਤੇ ਕੋਈ ਮਾੜੀ ਚੰਗੀ ਚੀਜ਼ ਨਾ ਆਵੇ ਤੇ ਇਹ ਬਾਰਡਰ ਖੋਲ੍ਹਿਆ ਜਾਵੇ। ਇਸ ਕਰਕੇ ਅਸੀਂ ਸਾਰੇ ਇਹ ਐਫਰਟ ਕਰਾਂਗੇ। ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਉਮੀਦਾਂ 'ਤੇ ਖਰਾ ਉਤਰੂੰਗਾ, ਤੁਹਾਨੂੰ ਪਛਤਾਉਣਾ ਨਹੀਂ ਪਊਗਾ। ਲੋਕਾਂ ਨੂੰ ਮੈਨੂੰ ਵੋਟ ਦੇ ਕੇ ਨਾ ਪਹਿਲਾਂ ਪਛਤਾਉਣਾ ਪਿਆ, ਨਾ ਗਾਂਹ ਪਛਤਾਉਣਾ ਪਊ।
ਜੋਸ਼ੀ ਸਾਹਿਬ, ਕੀ ਚੁਣੌਤੀਆਂ ਰਹਿਣਗੀਆਂ ਤੁਹਾਨੂੰ ਲੋਕ ਸਭਾ ਦਾ?
ਚੁਣੌਤੀ ਕਾਹਦੀ ਹੈ? ਮੈਂ ਕਿਹੜੀ ਪਹਿਲੀ election ਲੜਨੀ ਹੈ? ਮੈਂ ਤੇ ਇੰਜ ਕਰਕੇ ਹੱਥ ਜੋੜ ਕੇ ਲੋਕਾਂ ਨੂੰ ਕਹਿਣਾ ਵੀ ਮੌਕਾ ਦੇ ਦਿਓ। ਵੇਖ ਲਿਆ ਉਹਨਾਂ ਨੇ, ਲੋਕ ਖੁਦ ਹੀ ਪਛਤਾਉਂਦੇ ਪਏ ਆ। ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਸਾਹਿਬ ਨੇ, ਫਿਰ ਝਾੜੂ ਵਾਲਿਆਂ ਨੇ ਤੁਹਾਨੂੰ ਦੱਸਿਆ ਵੀ ਦੁਨੀਆ ਭਰ ਦਾ ਝੂਠ ਬੋਲਤਾ, ਐਸਾ ਲੋਕਾਂ ਦੇ ਦਿਮਾਗ ਦੇ ਉੱਤੇ ਗਲਬਾ ਪਾਇਆ, ਝਾੜੂ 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 ਕਰੀ ਗਏ ਲੋਕੀ। ਬੰਦਾ ਕਿਹਨੂੰ ਚੁਣਦਾ, ਕਿਹੜਾ ਚੁਣਦਾ, ਉਹ ਪਤਾ ਹੀ ਨਹੀਂ। ਅੱਜ 2 ਸਾਲ ਬਾਅਦ ਵੀ ਕਈਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੈਂਡੀਡੇਟ ਕਿਹੜਾ ਚੁਣਿਆ। ਇਸੇ ਕਰਕੇ ਆਨਾ ਪਹਿਲਾਂ ਮੈਂ ਕੈਂਡੀਡੇਟ ਦੇਖ ਲਿਆ ਕਰੋ, ਪਹਿਲਾਂ ਇਨਸਾਨ ਵੇਖ ਲਿਆ ਕਰੋ, ਨਿਸ਼ਾਨ ਵੱਲ ਬਾਅਦ ਝਾਤੀ ਮਾਰਿਆ ਕਰੋ। ਤੇ ਸ਼੍ਰੋਮਣੀ akali dal ਦਾ ਵੀ ਟਰੈਕ ਰਿਕਾਰਡ ਜਿਹੜਾ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਤਾ, ਅੱਜ ਤੱਕ ਕਿਸੇ ਹੋਰ ਸਰਕਾਰ ਨੇ ਕੀਤਾ? ਜੇ punjab ਦੀ ਲੜਾਈ ਲੜੀ ਹੈ ਤੇ ਸ਼੍ਰੋਮਣੀ akali dal ਨੇ ਹੀ ਲੜੀ ਹੈ। 103 ਸਾਲ ਦੀ ਲੜਾਈ ਸ਼੍ਰੋਮਣੀ akali dal ਨੇ punjab ਦੀ ਲੜੀ ਹੈ। ਇਹ ਸੈਂਟਰ ਦੀ ਪਾਰਟੀ ਜਿਹੜੀ ਆ, ਭਾਵੇਂ ਉਹ ਬੀਜੇਪੀ ਆ, ਭਾਵੇਂ ਕਾਂਗਰਸ ਆ, ਝਾੜੂ ਵਾਲੇ ਤੇ ਹੁਣ ਆਏ ਆ, ਕਦੀ ਇਹਨਾਂ ਨੇ ਲੱਤ ਲਾਈ ਆ? ਇਹਨਾਂ ਨੂੰ ਹਰਿਆਣਾ ਵੀ ਓਨਾ, ਹਿਮਾਚਲ ਵੀ ਓਨਾ, ਰਾਜਸਥਾਨ ਵੀ ਓਨਾ, ਜੰਮੂ ਕਸ਼ਮੀਰ ਵੀ ਓਨਾ। ਇਹਨਾਂ ਨੂੰ ਤੇ ਡਰ ਲੱਗਦਾ ਜੇ punjab ਵਾਸਤੇ ਕੋਈ ਗੱਲ ਕਰਤੀ, punjab ਦੇ ਭਲੇ ਦੀ ਗੱਲ ਕਰਤੀ, ਉਹ ਸਾਡੇ ਗਲ ਪੈਣਗੇ। ਇਸ ਕਰਕੇ ਉਹਨਾਂ ਪਹਿਲਾਂ ਉੱਧਰ ਵੇਖਣਾ ਜਿੱਥੇ ਇਹਨਾਂ ਦੀਆਂ ਸਰਕਾਰਾਂ ਬਣਦੀਆਂ, ਉਸ ਤੋਂ ਬਾਅਦ punjab ਦਾ ਭਲਾ ਸੋਚਣਗੇ। ਇਸ ਕਰਕੇ punjab ਦਾ ਭਲਾ ਸੈਂਟਰ ਦੀਆਂ ਪਾਰਟੀਆਂ ਕੋਲ ਹੈ ਹੀ ਨਹੀਂ। ਉਹ ਤੇ ਅੰਗਰੇਜ਼ਾਂ ਵਾਂਗੂ ਰਾਜ ਕਰਨ ਆਉਂਦੇ ਆ।
ਜਿਸ ਤਰ੍ਹਾਂ ਅੰਗਰੇਜ਼ ਇੰਗਲੈਂਡ ਤੋਂ ਆਏ ਸੀ, ਦਿੱਲੀ ਵਾਲੇ ਇੱਥੋਂ ਆਉਂਦੇ ਆ। ਇਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ ਸ਼੍ਰੋਮਣੀ akali dal ਦਾ, ਆਪਣੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ। ਤੇ ਮੈਂ ਇਹ ਵੋਟਰਾਂ ਨੂੰ ਇਹ ਕਹੂੰਗਾ ਤੇ ਹੁਣ ਤੁਹਾਡੇ ਹੱਥ 'ਚ ਗੇਂਦ ਆ। ਬਟਨ ਦੱਬਣ ਤੋਂ ਪਹਿਲਾਂ ਸੋਚਿਓ, ਬਟਨ ਇੰਜ ਕਰਕੇ ਕਰੀ ਜਾਂਦੇ, ਟੀ ਹੋ ਜਾਂਦਾ, 5 ਸੈਕਿੰਡ ਲੱਗਦੇ ਆ ਸਿਰਫ, ਵੋਟ ਪੈ ਜਾਂਦੀ ਆ। ਉਸ ਤੋਂ ਬਾਅਦ 5 ਸਾਲ ਅਸੀਂ ਆਨੇ ਗਲਤੀ ਹੋ ਗਈ। 5 ਸਾਲ ਬੜੇ ਲੰਬੇ ਆ, ਅਸੀਂ ਉਮਰਾਂ ਨਾ ਲੰਘਾਈਏ। ਬਟਨ ਦੱਬਦੇ ਆ, 5 ਸਾਲ ਉਮਰ ਲੰਘ ਜਾਂਦੀ ਆ। ਬਟਨ ਦੱਬਦੇ ਆ, 5 ਸਾਲ ਉਮਰ, ਆਪਾਂ ਉਮਰਾਂ ਹੀ ਲੰਘਾਈਆਂ। ਪਾਰਲੀਮੈਂਟ ਦੇ 75 ਸਾਲਾਂ 'ਚ ਕਿੰਨੇ ਮੈਂ ਐਮਪੀ ਬਣੇ ਆ? 30 ਸਾਲ ਤੇ ਭਾਟੀਆ ਸਾਹਿਬ ਦੇ ਆ, 10 ਸਾਲ ਸਿੱਧੂ ਸਾਹਿਬ ਦੇ, 10 ਸਾਲ ਔਜਲਾ ਸਾਹਿਬ ਦੇ, ਬਾਕੀ ਚਲੋ ਲਾ ਲਓ ਹੈਂ, ਦੋ ਤਿੰਨ ਹੋਰ ਹੋਣਗੇ। ਤੁਸੀਂ ਮੈਨੂੰ ਇੱਕ ਕੰਮ ਦੱਸ ਦਿਓ ਵੀ ਇਹ ਫਲਾਨੇ ਮੈਂਬਰ ਪਾਰਲੀਮੈਂਟ ਨੇ ਆਹ ਕੰਮ ਕੀਤਾ, ਇੱਕ ਕੰਮ ਗਿਣਾ ਦਿਓ। ਯਾਰ, ਲੋਕਾਂ ਨੇ ਉਮਰਾਂ ਹੀ ਲੰਘਾਈਆਂ, ਕੰਮ ਕਿੰਨੇ ਕੀਤਾ? ਅੱਜ ਜਿਹੜੀ ਸੜਕ ਤੇ ਖਲੋ ਕੇ ਉਹ ਜੋਸ਼ੀ ਨੇ ਬਣਾਈ। ਮੈਨੂੰ ਤਾਂ 5 ਸਾਲ ਮਿਨਿਸਟਰੀ ਦੇ ਮਿਲੇ ਆ। ਜਿੱਥੇ ਖਲੋ ਗਏ, ਬਾਗ ਜੋਸ਼ੀ ਨੇ ਬਣਾਇਆ, ਆਹ ਕੰਮ ਜੋਸ਼ੀ ਨੇ ਕੀਤਾ। ਇਹਨਾਂ ਨੇ ਤਹਿਸ ਨਹਿਸ ਕੀਤਾ ਵਾ, ਮਿਊਜ਼ੀਕਲ ਫਾਊਂਟੇਨ ਲਾਏ ਸੀ, ਲੇਜ਼ਰ ਸ਼ੋ ਲਾਏ, ਇੱਥੋਂ ਤੱਕ ਕਿ ਬਾਰਡਰ ਤੇ ਜਾ ਕੇ ਝੰਡਾ ਲਾਤਾ, ਏਸ਼ੀਆ ਦਾ ਸਭ ਤੋਂ ਉੱਚਾ ਝੰਡਾ। ਕੰਮ ਵੀ ਕੋਈ ਔਖਾ? ਜਿੱਥੇ ਚਾਹ ਉੱਥੇ ਰਾਹ।
ਠੀਕ ਜੀ।